ਤੁਸੀਂ ਜੁੜੇ ਹੋ desipunjab ਦੇ ਨਾਲ, ਮੈਂ ਤੇ ਜਸਵਿੰਦਰ ਸੈਂਡੀ। ਜਿਵੇਂ ਤੁਹਾਨੂੰ ਦੱਸਿਆ ਜਾਂਦਾ ਕਿ ਪੰਜ ਜੀ ਕਨੈਕਸ਼ਨ ਆਉਣ ਤੋਂ ਬਾਅਦ ਛੇ ਜੀ ਕਨੈਕਸ਼ਨ ਵੀ ਜਿਹੜੇ ਨੇ ਮੋਬਾਈਲ ਟਾਵਰਾਂ ਦੇ ਆਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਦੇਖਦੇ ਹੋਏ ਅੱਜ ਅਸੀਂ ਖੜੇ ਹਾਂ ਨਾਭਾ ਗੇਟ ਮੰਦਿਰ ਦੇ ਬਿਲਕੁਲ ਕੋਲ ਆ ਕਰੀਬੀ ਮੈਡੀਕਲ ਸਟੋਰ ਦੇ ਉੱਪਰ। ਟਾਵਰ ਮੈਂ ਇੱਕ ਵਾਰ ਕਹਾਂਗਾ ਕਿ ਦਿਖਾਏ ਜਾਣ, ਜਿਹੜੇ ਟਾਵਰ ਨੇ ਲੱਗਦੇ ਦਿਖਾਏ ਜਾ ਰਹੇ ਨੇ, ਜਿਹਦਾ ਕਿ ਪ੍ਰੋਟੈਸਟ ਹੈ ਮਹੱਲਾ ਵਾਸੀਆਂ ਵੱਲੋਂ ਕੀਤਾ ਗਿਆ, ਜਿਨ੍ਹਾਂ ਦਾ ਕਹਿਣਾ ਕਿ ਜੇ ਟਾਵਰ ਲੱਗਦੇ ਨੇ ਤਾਂ ਸਾਡੀ ਜਾਨ ਜੋਖਿਮ 'ਚ ਪੈ ਜਾਂਦੀ ਹੈ, ਕਿਉਂਕਿ ਟਾਵਰ ਲੱਗਣ ਦੇ ਨਾਲ ਜਿਹੜੀਆਂ ਰੇਸ਼ ਨੇ ਉਹਨਾਂ ਦੇ ਹਿਸਾਬ ਨਾਲ ਜਿਹੜਾ ਕਿ ਸਾਡਾ ਉਰੇ ਜੀਣਾ ਦੁਰਭਰ ਹੋ ਜਾਏਗਾ। ਪਿਛਲੇ ਪਾਸੇ ਪੂਰਾ ਮਹੱਲਾ ਹੈ, ਜਦਕਿ ਇਹ ਪਹਿਲਾਂ ਨਾ- ਨਾਭਾ ਗੇਟ ਦਾ ਮੰਦਿਰ ਦੇ ਨਾਲ ਵਾਲਾ ਬਾਜ਼ਾਰ ਹੈ, ਉਸ ਤੋਂ ਪਿਛਲੇ ਪਾਸੇ ਸਾਰਾ ਮਹੱਲਾ ਹੈ। ਲੋਕੀ ਰਹਿ ਬਜ਼ੁਰਗ ਬਿਮਾਰ ਨੇ, ਜਿਨ੍ਹਾਂ ਦੀ ਰੇਸ ਕਰਕੇ ਉੱਥੇ ਜਿਹੜਾ ਕੀ ਹੈ ਬਹੁਤ ਜ਼ਿਆਦਾ ਉਹਨਾਂ ਨੂੰ ਸਾਹਮਣਾ ਪੈ ਸਕਦਾ, ਜਿਸ ਦਾ ਕਿ ਪ੍ਰੋਟੈਸਟ ਮਹਿਲਾਵਾਂ ਵੱਲੋਂ ਗੇਟ ਦੇ ਵੱਲੋਂ ਕੀਤਾ ਗਿਆ ਕਿ ਇਹ ਟਾਵਰ ਉਰੇ ਨਹੀਂ ਲੱਗਣਾ ਚਾਹੀਦਾ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਉਰੇ ਪੰਜ ਸੱਤ ਟਾਵਰ ਹੋਰ ਵੀ ਲੱਗੇ ਨੇ, ਜਿਨ੍ਹਾਂ ਦੀਆਂ ਰੇਸ ਜਿਹੜੀਆਂ ਨੇ, ਜਿਨ੍ਹਾਂ ਕਰਕੇ ਕਰਕੇ ਪਹਿਲਾਂ ਵੀ ਉਰੇ ਟਾਵਰ ਲੱਗ ਚੁੱਕੇ ਨੇ। ਜੇ ਕਿਸੇ ਨੇ ਟਾਵਰ ਲਵਾਉਣਾ ਸੀ ਤਾਂ ਇਹ ਟਾਵਰ ਉਹਨਾਂ ਟਾਵਰਾਂ ਵਿੱਚ ਫਿਕਸ ਕਰਕੇ ਲਾ ਦਿੱਤਾ, ਨਵਾਂ ਟਾਵਰ ਉਰੇ ਨਹੀਂ ਲੱਗਣਾ ਚਾਹੀਦਾ ਸੀ। ਸੋ ਟਾਵਰ ਨੂੰ ਦੇਖਦੇ ਹੋਏ ਕਰੀਬੀ ਮੈਡੀਕਲ ਸਟੋਰ ਨਾਭਾ ਗੇਟ ਦੇ ਉੱਤੇ ਜਿਹੜਾ ਕਿ ਉਹਨਾਂ ਦਾ ਕਹਿਣਾ ਕਿ ਇਹ ਦੁਕਾਨ ਦਾ ਜੋ ਹੈ ਇਹਦੇ ਉੱਪਰ ਇਹ ਅ, ਜੋ ਹੈ ਕਮਰਸ਼ੀਅਲ ਦੁਕਾਨ ਨਹੀਂ ਹੈ, ਰੈਜ਼ੀਡੈਂਸ਼ੀਅਲ ਨੂੰ ਕਮਰਸ਼ੀਅਲ ਬਣਾਇਆ ਹੋਇਆ ਹੈ। ਤਾਂ ਉਸ ਤੋਂ ਇਲਾਵਾ ਜਿਹੜਾ ਹੈ ਕਿ ਇਹ ਕਰੀਬੀ ਮੈਡੀਕਲ ਸਟੋਰ ਦੇ ਉੱਪਰ ਜਿਹੜੇ ਟਾਵਰ ਲੱਗੇ ਹੋਏ ਨੇ, ਇਹ ਟਾਵਰ ਹਟਾ ਦੇਣੇ ਚਾਹੀਦੇ ਨੇ, ਕਿਉਂਕਿ ਜੇਕਰ ਇਹ ਟਾਵਰ ਨਹੀਂ ਹਟਾਏ ਜਾਂਦੇ ਤਾਂ ਸਾਡਾ ਉਰੇ ਰਹਿਣਾ ਦੁਰਭਰ ਹੋ ਜਾਏਗਾ। ਜਿਸ ਦੇ ਨਾਲ ਕਿ ਮਹਿਲਾਵਾਂ ਵੱਲੋਂ ਡੀਸੀ ਸਾਹਿਬ ਨੂੰ ਮਿਲਿਆ ਗਿਆ ਤਾਂ ਉਹਨਾਂ ਦਾ ਕੋਰਟ ਦੇ ਵਿੱਚ ਵੀ ਕੇਸ ਕੀਤਾ ਗਿਆ ਸਟੇ ਨੂੰ ਲੈ ਕੇ ਕਿ ਇਹ ਟਾਵਰ ਉਰੇ ਨਹੀਂ ਲਿਖ ਨਹੀਂ ਲੱਗਣੇ ਚਾਹੀਦੇ। ਸੋ ਦੇਖਣਾ ਹੋਏਗਾ ਪ੍ਰਸ਼ਾਸਨ ਇਸ ਤੇ ਕਿਹੋ ਜਿਹੀ ਕਾਰਵਾਈ ਕਰਦਾ, ਕੀ ਇਹ ਟਾਵਰ ਹਟਦੇ ਨੇ, ਰੁਕਦੇ ਨੇ, ਕੀ ਇਹ ਟਾਵਰ ਹਟਾਏ ਜਾਂਦੇ ਨੇ ਜਾਂ ਇਹ ਟਾਵਰ ਇਦਾਂ ਹੀ ਲੱਗੇ ਰਹਿਣਗੇ। ਜਿਵੇਂ ਵੀ ਤੁਹਾਨੂੰ ਅ, ਕਿਸੇ ਤਰ੍ਹਾਂ ਦੀ ਵੀ ਇਸ ਦੇ ਕਾਰਵਾਈ ਹੁੰਦੀ ਹੈ ਤਾਂ ਤੁਹਾਨੂੰ ਅ, desipunjab ਦੇ ਉੱਤੇ ਬਕਾਇਦਾ ਦਿਖਾਇਆ ਜਾਏਗਾ।
ਮੇਰਾ ਨਾਮ ਰਣਜੀਤ ਕੌਰ ਹੈ ਜੀ, ਮੈਂ ਆਂਗਣਵਾੜੀ ਹੈਲਪਰ ਆ ਤੇ ਇਹ ਜਿਹੜੇ ਨਾਲ ਦੇ ਟਾਵਰ ਲਗਵਾ ਰਹੇ ਨੇ, ਇਹ ਸਾਡੇ ਲਈ ਬੜਾ ਹਾਰਮਫੁਲ ਹੈ, ਇਸ ਲਈ ਇਸ ਨੂੰ ਹਟਾਇਆ ਜਾਵੇ।
ਲੋਗੋ ਸੈੱਟ ਕਰਕੇ ਫੜ ਲਾ ਮੈਨੂੰ ਯਾਰ, ਕਿਵੇਂ ਫੜ ਦੂੰਗਾ ਮੈਂ ਕੀ।
ਅਸੀਂ ਪਹਿਲਾਂ ਵੀ ਡੀਸੀ ਕੋਲ ਗਏ ਪਰ ਇਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਏ। ਅਸੀਂ ਤੁਹਾਡੇ ਜਰੀਏ ਇਹ ਗੱਲ ਇਹਨਾਂ ਕੋਲ ਪਹੁੰਚਾਉਣਾ ਚਾਹੁੰਦੇ ਹਾਂ ਵੀ ਇਹ ਸਾਡੇ ਤੋਂ ਹਟਾਇਆ ਜਾਵੇ।
ਮੈਡਮ, ਜੇ ਨਹੀਂ ਹਟਾਇਆ ਜਾਂਦਾ ਫਿਰ ਅੱਗੇ ਕੀ ਕਰੋਗੇ ਤੁਸੀਂ? ਕਿਉਂਕਿ ਤੁਸੀਂ ਕਹਿ ਰਹੇ
ਹੁਣ ਅਸੀਂ ਧਰਨੇ ਤੇ ਬੈਠਾਂਗੇ ਤੇ ਹੋਰ ਕੀ ਕਰਾਂਗੇ ਜੀ? ਧਰਨੇ ਤੇ ਬੈਠਾਂਗੇ ਤੇ ਫਿਰ ਦੇਖਾਂਗੇ ਅੱਗੇ ਕੀ ਹੁੰਦਾ।
ਪਰ ਲੱਗਣ ਨਹੀਂ ਦੇਣਾ।
ਲੱਗਣ ਨਹੀਂ ਦੇਣਾ।
ਨੀਲਕਮਲ ਹੈ ਜੀ, ਮੈਂ ਇੱਥੇ ਨਾਭਾ ਗੇਟ ਪੁਰਾਣੀ ਅਨਾਜ ਮੰਡੀ 'ਚ ਰਹਿੰਦੀ ਹਾਂ ਜੀ।
ਨੀਲਕਮਲ ਜੀ, ਕੀ ਮਾਮਲਾ ਜਿਹੜਾ ਤੁਸੀਂ ਸਾਰੇ ਮੁਹੱਲਾ ਵਾਸੀ?
ਥੱਲੇ ਰੱਖ ਲੋਗੋ।
ਸਾਨੂੰ ਜੀ ਇਹ ਇੱਥੇ ਸਾਡੇ ਬਿਲਕੁਲ ਨਾਲ ਪੜੋਸ 'ਚ ਹੀ ਟਾਵਰ ਲੱਗ ਗਿਆ, ਦੋ ਲਾਤੇ ਉਹਨਾਂ ਨੇ। ਸਨ ਅਸੀਂ ਇਹਨਾਂ ਕੋਲੇ ਗਏ ਵੀ ਸੀਗੇ, ਰਿਕੁਐਸਟ ਵੀ ਕੀਤੀ ਸੀ ਉਹਨਾਂ ਨੂੰ ਕਿ ਪਲੀਜ਼ ਇਹ ਲੋਕਾਂ ਵਾਸਤੇ ਹਾਰਮਫੁੱਲ ਹੈ, ਗਰਭਵਤੀ ਨਰਸਿੰਗ ਮਾਵਾਂ ਵਾਸਤੇ ਹਾਰਮਫੁੱਲ ਹੈ। ਮੈਂ ਵੀ ਇੱਕ ਜ਼ਿੰਮੇਵਾਰ ਇੱਥੇ ਆਂਗਣਵਾੜੀ ਵਰਕਰ ਹੈ, ਉਹਨਾਂ ਨੂੰ ਇਹ ਗੱਲ ਸਮਝਾਈ ਗਈ ਸੀ, ਲੇਕਿਨ ਉਹਨਾਂ ਨੇ ਸਾਡੀ ਇਸ ਚੀਜ਼ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਕਰਤਾ ਔਰ ਸਾਨੂੰ ਕਿਹਾ ਕਿ ਜਾਓ ਤੁਸੀਂ ਕੋਰਟ ਜਾਓ, ਜਾ ਕੇ ਸਟੇ ਲੈ ਕੇ ਆਓ, ਉਹ ਤੋਂ ਬਾਅਦ ਅਸੀਂ ਇਸ ਗੱਲ ਬਾਰੇ ਗੱਲ ਕਰਾਂਗੇ ਤੁਹਾਡੇ ਨਾਲ। ਸਾਨੂੰ ਉਹਨਾਂ ਨੇ ਆਪਦੀ ਸ਼ੋਪ 'ਚੋਂ ਉਹਨਾਂ ਦੇ ਡਾਟਰ ਇਨ ਨੇ ਬੇਇੱਜ਼ਤ ਕਰਕੇ ਕੱਢਤਾ ਸਾਰੀਆਂ ਲੇਡੀਜ਼ ਨੂੰ। ਉਹਨਾਂ ਨੇ ਉਸ ਚੀਜ਼ ਦਾ ਕੋਈ ਰਿਸਪੈਕਟ ਨਹੀਂ ਕੀਤੀ ਕਿ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ, ਇਹ ਗੱਲ ਕਹੀ ਜਾਂਦੀ ਹੈ, ਪਰ ਇਹੀ ਹੈ ਕਿ ਉਸ ਦਿਨ ਸਾਨੂੰ ਇਹ ਚੀਜ਼ ਮਹਿਸੂਸ ਹੋਈ ਕਿ ਇੱਕ ਜ਼ਿੰਮੇਵਾਰ ਉਹ ਵੀ ਇੱਕ ਹੈਲਥ ਡਿਪਾਰਟਮੈਂਟ 'ਚ ਕੰਮ ਕਰਦੇ, ਰੈੱਡ ਕਰਾਸ 'ਚ ਇੱਕ ਆਪਣੀਆਂ ਸੇਵਾਵਾਂ ਦੇ ਰਹੇ ਹੈਗੇ ਮਿਸਟਰ ਵਿਜੇ ਗੋਇਲ ਉਹ, ਲੇਕਿਨ ਉਸ ਚੀਜ਼ ਨੂੰ ਉਹਨਾਂ ਨੇ ਨਜ਼ਰ ਅੰਦਾਜ਼ ਕਰਤਾ। ਹੁਣ ਸਾਰਾ ਮੁਹੱਲਾ ਵਾਸੀ ਸਾਨੂੰ ਤਕਲੀਫ ਤਾਂ ਹੈ ਹੀ ਕਿ ਬਿਲਕੁਲ ਸਾਡੇ ਪੜੋਸ 'ਚ ਇੰਨੇ ਤਿੰਨ ਚਾਰ ਟਾਵਰ ਲੱਗੇ ਹੋਏ ਆ ਪਹਿਲਾਂ ਵੀ, ਅਤੇ ਇੱਧਰ ਵੀ ਦੋ ਟਾਵਰ ਇਹਨਾਂ ਨੇ ਲਾਤੇ, ਸਾਡੀ ਸਰੀਰ ਵਾਸਤੇ ਹਾਰਮਫੁਲ ਤਾਂ ਹੈਗੇ ਹੀ ਹੈ ਜੀ।
ਲੋਗੋ ਥੱਲੇ ਕਰ ਲਓ।
ਮੈਮ, ਸ਼ਿਕਾਇਤ ਕਿੱਥੇ ਕਿੱਥੇ ਕੀਤੀ ਤੁਸੀਂ?
ਸ਼ਿਕਾਇਤ ਜੀ ਅਸੀਂ ਡੀ ਸੀ ਆਫਿਸ ਕੀਤੀ ਸੀਗੀ ਅਤੇ ਨਗਰ ਨਿਗਮ ਵੀ ਗਏ ਸੀਗੇ, ਉਹਨਾਂ ਤੋਂ ਨਕਸ਼ਾ ਮੰਗਿਆ ਗਿਆ ਸੀਗਾ ਕਿ ਸਾਨੂੰ ਉਹਨਾਂ ਦਾ ਨਕਸ਼ਾ ਦਿਖਾ ਦਿਓ।
ਕੋਈ ਸੁਣਵਾਈ ਹੋਈ ਤੁਹਾਡੀ?
ਨਹੀਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਡੀ ਸੀ ਸਾਹਿਬ ਨੇ ਵੀ ਸਾਨੂੰ ਥੋੜ੍ਹੇ ਤਰਕ ਵਿਤਰਕ ਕਰਕੇ ਸਮਝਾ ਕੇ ਭੇਜਤਾ। ਤਾਂ ਇਸ ਕਰਕੇ ਹੁਣ ਅਸੀਂ ਤੁਹਾਡੇ ਮਾਧਿਅਮ ਨਾਲ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹਾਂ ਕਿ ਇਹ ਚੀਜ਼ ਹਟਾਈ ਜਾਵੇ, ਜੋ ਕਿ ਇਸ ਏਰੀਏ 'ਚ ਪਹਿਲਾਂ ਹੀ ਆਲਰੇਡੀ ਤਿੰਨ ਚਾਰ ਲੱਗੇ ਟਾਵਰ ਲੱਗੇ ਹੋਏ ਹੈ ਥੋੜ੍ਹੀ ਥੋੜ੍ਹੀ ਨਜ਼ਦੀਕ 'ਤੇ ਹੀ। ਤਾਂ ਇਹ ਬਿਲਕੁਲ ਸਾਡੇ, ਕਿਉਂਕਿ ਪਿੱਛੇ ਪੂਰਾ ਮੁਹੱਲਾ ਹੈ ਸਰ, ਇਸ ਕਰਕੇ ਉਹ ਸਾਰਿਆਂ ਨੂੰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਇਹ ਵਿਕਲਾਂਗਤਾ ਦੀ ਤਰਫ ਲੈ ਕੇ ਜਾਏਗਾ।
ਪਰ ਮੈਡਮ, ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਪਰਮਿਸ਼ਨ ਹੈ।
ਸਰ, ਉਹਨਾਂ ਤੋਂ ਤੁਸੀਂ ਪਲੀਜ਼, ਅਸੀਂ ਤਾਂ ਉਹਨਾਂ ਨੂੰ ਕਿਹਾ ਸਾਨੂੰ ਪ੍ਰੋਵਾਈਡ ਕਰਵਾ ਦਿਓ ਜੋ ਵੀ ਹੈ ਤੁਹਾਡੇ ਕੋਲ ਪੇਪਰ, ਲੇਕਿਨ ਅੱਜ ਤੱਕ ਸਾਨੂੰ ਨਾ ਡਿਪਾਰਟਮੈਂਟ ਨੇ ਦਿੱਤੇ, ਨਾ ਇਹਨਾਂ ਨੇ ਦਿਖਾਏ, ਕਿਉਂਕਿ ਇਹ ਪਹਿਲਾਂ ਉਹ ਮਿਤਸੁਬਿਸ਼ੀ ਵਾਲਿਆਂ ਨੇ ਵੀ ਲਗਾ ਰੱਖਿਆ ਹੈਗਾ, ਕਾ ਕਾਂਸਲ ਹੈ ਕਿ ਬਾਂਸਲ ਹੈ ਜੋ ਵੀ ਹੈ, ਉਹਨਾਂ ਨੇ ਤਿੰਨ ਲਗਾ ਰੱਖੇ। ਤੁਸੀਂ ਮੰਡੀ 'ਚ ਦੇਖੋ, ਦੋ ਇਹਨਾਂ ਨੇ ਲਾਤੇ, ਤਿੰਨ ਉਹ ਸਾਹਮਣੇ ਲੱਗ ਰਹੇ ਜੀ। ਅਸੀਂ ਤਾਂ ਮਤਲਬ ਛੋਟੀ ਜਿਹੀ ਜਗ੍ਹਾ 'ਚ ਹੀ ਇੱਕ ਬਿਮਾਰੀਆਂ ਦੇ ਉਸ ਪਹਿਲਾਂ ਹੀ ਅੱਜ ਕੱਲ੍ਹ ਲੋਕ ਬਹੁਤ ਬਿਮਾਰ ਹੈ, ਹਰ ਫਿਜ਼ੀਕਲੀ, ਮੈਂਟਲੀ ਹਰ ਬੰਦਾ ਪਰੇਸ਼ਾਨ ਹੈ, ਲੇਕਿਨ ਇਹ ਹੈ ਕਿ ਹੁਣ ਇਹ ਚੀਜ਼ ਸਾਡੇ ਵਾਸਤੇ ਨੁਕਸਾਨਦਾਇਕ ਤਾਂ ਹੈਗੀ ਹੀ ਹੈ ਨਾ।
Thank you. ਕਿਹੜਾ ਏਰੀਆ ਰਹਿੰਦੇ ਜੀ?
ਹਾਂਜੀ, ਆ ਰਿਹਾ ਜੀ ਸਾਡਾ ਨਾਭਾ ਗੇਟ ਦਾਣਾ ਮੰਡੀ ਦੇ ਗੇਟ।
ਕਿਹੜਾ ਏਰੀਆ ਤੁਹਾਡਾ? ਅੱਛਾ। ਨੀਲ ਨੀਲਮ ਭੈਣ ਜੀ, ਕਿਉਂ ਪ੍ਰੋਟੈਸਟ ਕਰਨਾ ਪੈ ਰਿਹਾ ਤੁਹਾਨੂੰ?
ਮੇਰੇ ਹਸਬੈਂਡ ਪਹਿਲੇ ਬਿਮਾਰ ਹੈ ਜੀ, ਇਸ ਕਰਕੇ ਦਿਮਾਗੀ ਤੌਰ ਤੇ, ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਹਟਾਇਆ ਜਾਏ ਟਾਵਰ।
ਹੂੰ। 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 ਟਾਵਰ ਲੱਗ ਰਿਹਾ ਜਿਹੜਾ, ਤੁਸੀਂ ਕਿਸੇ ਅਫਸਰ ਲਵੇ ਗਏ ਸੀਗੇ?
ਗਏ ਸੀਗੇ, ਅਸੀਂ ਉੱਥੇ ਗਏ ਸੀਗੇ, ਅਹ ਕਚਹਿਰੀ ਗਏ ਸੀਗੇ।
ਡੀਸੀ ਡੀਸੀ ਸਾਹਿਬ ਗਏ ਜੀ, ਕੋਈ ਸੁਣਵਾਈ ਹੋਈ?
ਡੀ ਸੀ ਸਾਹਿਬ ਕੋਲ ਵੀ ਗਏ।
ਨਹੀਂ।
ਜਸਵਿੰਦਰ ਸੈਂਡੀ, desipunjab ਲਈ patiala ਤੋਂ।